લ <tries> <tries> ਬਾਬਾ ਤੂੜੀ ਲੈ ਕਹਿ ਰਹੇ ਹੋ ਨਹੀਂ ਜਾਂਦੇ ਕਰਿਆ ਵੀ ਬਾਬਾ ਤੂੜੀ ਸਾਦੇ ਲੈ ਆ ਦੇ ਡੰਗਾ ਰੱਖ ਤੂੰ ਇੱਥੇ ਚੜੇ ਜਮਾਰਿਆ ਤੇ ਇਹ ਪਾਣੀ ਲੌਣ ਦਾ ਪਾਣੀ ਨਾ ਪਾਣੀ ਹੋ ਰਿਹਾ ਹੈ ਲਾ ਕੇ ਇੱਕ ਪਿੰਡ ਹੈਗਾ ਉਹਦੇ ਜਦੋਂ ਬੜੀ ਇਖਤਰਾਬਾਂ ਆਉਂਦੀਆਂ ਨੇ ਨਾ ਕੋ ਨਾ ਕੋ ਸਾਰੇ ਸਾਰੇ ਲਾ ਬਣਾਇਆ ਗੁਰਵਿੰਦਰ